ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਬਈ ਸਾਰੇ ਠੀਕ ਠਾਕ? ਮਿਲੋ
ਇੱਕ ਵਾਰੀ ਫੇਰ।
ਠੀਕ ਆ। ਤੇ ਅੱਜ ਆਪਾਂ ਆਏ ਆ ਵੀ ਵੱਢਣ ਸੁੱਖੇ ਦੇ। ਮਸ਼ੀਨ ਬਾਈ ਪੂਰੀ ਔਖੀ ਹੋਈ ਲੰਘਣੀ ਆ। ਤੂੰ ਯਾਰ ਕਹਿ ਕਵਾ ਕੇ ਰਾਹ ਨਹੀਂ ਛੱਡ ਸਕਦਾ।
11 ਕਹਿੰਦੇ 11 ਫੁੱਟ ਪੂਰਾ ਕੀਤਾ। ਕੰਧ ਕੱਢ ਦੋ ਏਡੀ ਔਖੇ ਆ ਤਾਂ ਕੰਧ ਵੀ ਨਹੀਂ ਕੱਢਣੀ ਗੀ, ਗਾਡਰ ਲਾਇਆ ਕੋਈ ਮਰ ਮੁਰ ਗਿਆ ਦੇਖੀ ਜੰਮੇ ਪੈ ਜਾਣਾ। ਆਈ ਹੁਣੀ ਆਈ ਆ
ਦੱਸ ਹੁਣ ਇੱਕ ਟਾਇਰ ਥੱਲੇ ਜਾਂਦਾ ਵੇਖੋ ਗਾਰੇ 'ਚ।
ਬਾਈ। ਕਿਸੇ ਦੇ ਖੱਤੇ 'ਚ ਬਾਈ ਗਾਡਰ ਲੱਗੇ ਦੇਖੇ ਆ? ਦੇਖੋ ਗਾਡਰ ਲੱਗੇ ਹੋਏ। ਕੱਲਾ ਇਹਨਾਂ ਦੀ ਨੁਕਸਾਨ ਹੁੰਦਾ, ਸਾਡੇ ਮੱਕੀ ਖੜੀ ਆ, ਸਾਡੇ ਤਾਰ ਵੀ ਨਹੀਂ ਲੱਗੀ, ਭੋਰਾ ਵੀ ਕਿਤੇ ਵੀ ਤਾਰ ਲੱਗੀ ਹੋਵੇ। ਚੱਲ ਕੋਈ ਨਾ, ਕੋਈ ਚੱਕਰ ਨਹੀਂ, ਰੱਬ ਦੀਆਂ ਦਿੱਤੀਆਂ ਰੱਬ ਹੀ ਦਿੰਦਾ ਹਨਾ, ਐਦਾਂ ਨੀ ਕੋਈ ਗੱਲ ਹੁੰਦੀ ਗੀ।
ਦੇਖ ਲਾ ਮਸ਼ੀਨ ਟੇਢੀ ਆਉਂਦੀ ਹੁਣ ਤਾਂ, ਚੜ੍ਹਦੀ ਨੀ ਰਾਹ ਤੇ, ਹੁਣ ਚੜੀ ਆ।
ਹਾਂ, ਧੰਨਾ ਹੀ ਚਾਰਦਾ, ਇਹ ਗੱਲ ਹੈਗੀ ਆ। ਬਾਕੀ ਐਂ ਵੀ ਸਿਆਣਿਆਂ ਦੀ ਤੇ ਮਹਾਰਾਜ ਦੀ ਗੱਲ ਆਖੀ ਆ, ਧੰਨਾ ਹੀ ਚਾਰਦਾ ਤੇ ਕਰਨੀ ਭਰਨੀ ਸਭ ਕੁਛ ਇੱਥੇ ਹੀ ਆ।
ਜਿੰਨੇ ਆ ਚੋਬਰ ਸਾਰੇ ਪਹੁੰਚਣਗੇ, ਇਹ ਵੀ ਮੱਕੀ ਵਢਾਉਣ ਆਇਆ ਲੈ ਕੇ ਬੁਲਟ। ਦਿੰਨੇ ਆ, ਦਿੰਨੇ ਆ ਚੂਸੇ, ਕੋਈ ਨਾ। ਚਲੋ ਜੀ ਪਾਉਣੇ ਆ ਦਾਣੇ ਚੱਲ ਕੇ। ਗੇਅਰ ਲੱਗ ਗਿਆ ਟਾਪ ਤੇ ਬਦਲਣਾ ਤਾਂ ਆਪਾਂ ਹੈ ਨਹੀਂ। 1.5 ਕਿੱਲੇ ਦਾ ਘੇਰਾ ਤੇ ਟੈਂਕ ਗਿਆ ਭਰ। ਝਾੜ ਆਪਾਂ ਦੱਸਿਆ ਹੀ ਸੀਗਾ ਵੀ 30 ਤੋਂ ਪਲੱਸ ਹੋਊਗਾ। ਖੁੱਲ ਗਿਆ ਉੱਗਰ। ਤੇ ਕਰਾਉਣੇ ਆਪਾਂ ਚੈੱਕ ਸਫਾਈ। ਅੱਧੀ ਸਫਾਈ ਤਾਂ ਇਹਦਾ ਉੱਗਰ ਹੀ ਕਰ ਦਿੰਦਾ। ਵੇਖੋ ਕਿਵੇਂ ਉੱਡਦਾ, ਚੜ੍ਹਦਾ ਜਿਹਾ ਉੱਡਦਾ ਨਾ ਪੂਰਾ। ਹੋਰ ਚਾਚੇ ਹੁਣੀ ਵੀ ਕੱਢ ਕੇ ਖੜ ਗਿਆ ਕੈਮਰੇ।
ਪਤਾ ਨਹੀਂ ਲਿਆਂਦੇ, ਗਾਂਹ ਆਲੂ ਅੱਜ ਲਿਆਵਾਂਗੇ ਡੈਡੀ ਕਹਿੰਦਾ।
ਐਤਕੀ ਤਾਂ ਆਲੂ ਸਾਫ਼ ਤੇ ਹੋ ਜਾਣੇ ਆ।
ਕੋਈ ਗੱਲ ਨੀ,
ਹੂੰ।
ਕੋਈ ਗੱਲ ਨਹੀਂ, ਗਾਂਹ ਨੂੰ ਲਿਆਵਾਂਗੇ।
ਅੱਗੇ ਕਿੰਨੇ ਗੱਟੇ ਹੋਏ ਸੀਗੇ?
380।
ਹੈਂ?
380।
380 ਚੌਂ ਕਿੱਲਿਆਂ ਚੋਂ?
ਦੋਵਾਂ ਚ।
ਦੋਵਾਂ ਕਿੱਲਿਆਂ ਚੋਂ।
ਤੇ ਮੱਕੀ
ਕਿੰਨੇ ਗੱਟੂ ਪਾਏ ਸੀਗੇ?
50 ਖਾਲੀ।
ਫਿਰ ਹੁਣ ਕਿੰਨਾ ਥਾਂ ਲਾਉਣਾ?
ਦੋ ਹੀ।
ਦੋ ਹੀ ਕਿੱਲੇ ਲਾਉਣੇ ਆ।
ਮੱਕੀ ਕਿੰਨੀ ਹੋਈ?
16 16 ਕੁਇੰਟਲ।
ਬਾਹਲੀ ਸੇਵਾ ਕਰਦੇ ਮੱਲਾ ਤੁਸੀਂ ਮੱਕੀ ਦੀ ਤਾਂ ਯਾਰ।
ਰਿਕਾਰਡ ਹੀ ਤੋੜਤੇ।
ਹੈਂ? ਉਹ ਦੂਜੀਆਂ ਮਸ਼ੀਨਾਂ ਦੇ ਹਿਸਾਬ ਨਾਲ ਤਾਂ ਫਿਰ ਸਾਨੂੰ ਵਾਢੀ ਵੀ ਵੱਧ ਦਿਆ ਕਰੋ ਯਾਰ।
ਆ ਮਸ਼ੀਨ ਹੀ ਸਾਡੀ ਆਪਦੀ ਆ, ਵਾਢੀ ਕਹੀ ਦੇਣੀ ਆ।
ਹੈਂ? ਇਹ ਵੀ ਗੱਲ ਠੀਕ ਆ ਯਾਰ। ਇਹ ਤਾਂ ਹੁਣ ਤੂੰ ਕੁੱਲ ਮਿਲਾ ਕੇ ਬਦਲਾ ਲੈਣ ਵਾਲੀ ਗੱਲ ਆ ਵੀ ਮੈਂ ਕਹਿ ਦਿੰਦਾ ਸੀ ਵੱਢਣ ਨੂੰ ਕੋਈ ਨਾ ਵੱਢਦੇ ਆ, ਤੇਰੀ ਆਪਦੀ ਮਸ਼ੀਨ ਆ, ਉਹ ਗੱਲਾਂ ਤੇ ਆ ਗਿਆ ਹੁਣ ਤੂੰ। ਚੱਲ ਕੋਈ ਨਾ, ਇੱਕ ਗੱਲ ਹੋਰ ਨਾ ਭੁੱਲੀਂ, ਗਾਂਹ ਝੋਨਾ ਵੀ ਆਉਂਦਾ ਮੂਹਰੇ।
ਝੋਨਾ ਵੀ ਨਿਸਰਿਆ ਖੜਾ ਹੁੰਦਾ, ਇਹ ਪਾ ਕੇ ਚਾਲੂ ਕਰ ਸਕਦੇ ਆ।
ਮਿਹਨਤੀ ਬਹੁਤ ਆਈ ਬੰਦਾ ਇਹ, ਮਿਹਨਤੀ ਤਾਂ ਇੰਨਾ ਕੁ ਗੱਲ ਛੱਡ ਦਿਓ। ਤੇ ਇੱਕ ਇਹ ਅੱਗ ਉੱਗ ਨਹੀਂ ਲਾਉਂਦਾ, ਇਹ ਵੀ ਗੱਲ ਆ, ਅੱਗ ਨਹੀਂ ਲਾਉਂਦਾ ਬਿਲਕੁਲ ਹੀ, ਅੱਗ ਨਹੀਂ ਲਾਉਂਦਾ। ਤੇ ਜੋ ਵੀ ਪਰਾਲੀ ਪਰੂਲੀ ਹੁੰਦੀ ਆ ਸਾਰੀ ਵਿੱਚ ਹੀ ਵਾਹੁੰਦਾ ਇਹ। ਅੜੀ ਕਰ ਦਿੰਦਾ ਕਿਤੇ ਕਿਤੇ ਥੋੜ੍ਹੀ ਜਿਹੀ ਅੜੀ ਬਾਹਲੀ ਮਾੜੀ ਆ ਚੋਬਰ ਦੀ। ਜੇ ਮੂੰਹੋਂ ਕਹਿ ਤਾ ਨਾ ਵੀ ਲੈ ਜਾ ਸਾਰਾ ਕੁਛ, ਫੇਰ ਕੋਈ ਪਰਵਾਹ ਨਹੀਂ। ਜੇ ਇੱਕ ਵਾਰੀ ਨਾ ਨਿਕਲ ਗਈ ਫੇਰ ਨਹੀਂ, ਫੇਰ ਤਾਂ ਭੁੱਲ ਹੀ ਜਾਓ ਵੀ ਹਾਂ ਕਹਿ ਦੂਗਾ। ਲੈ ਲੈ ਭੈਣ ਗਾਣੇ ਦੇ ਗਾਉਣ ਲੱਗਿਆ। ਓਏ ਕਿਵੇਂ ਵੱਢਦੇ ਹੁਣ ਫੋਰ ਵੀਲ ਨਾਲ ਹੈ ਓਏ?
ਗੱਡੀ ਚੈੱਕ ਕਰੋ ਯਾਰ ਤੁਸੀਂ ਦੇ ਆਏ ਨਹੀਂ ਲੱਗ
ਫੋਰ ਵੀਲ ਦਾ ਤਾਂ ਨਾਂ ਹੀ ਨਹੀਂ ਲੈਣਾ
ਕਹਿ ਹੁੰਦੀ ਆ।
ਹੈ। ਉਰੇ ਲਿਆ ਇਹਦੇ ਦਾਣੇ ਗਿਣੀਏ ਅੱਜ ਯਾਰ ਕਿੰਨੇ, ਇੰਨੇ ਦਿਨ ਹੋ ਗਏ ਗਿਣੇ ਨਹੀਂ ਕਦੇ। ਇਹ ਵੀ 30 ਪਲੱਸ ਹੀ ਰਹੂਗਾ ਓਏ, ਇਹ ਵੀ 30 ਪਲੱਸ ਹੀ ਰਹੂਗਾ, ਵੇਖ ਲਈ।
ਕਿੰਨਾ ਪਲੱਸ ਰਹੂ?
30 ਪਲੱਸ ਰਹੂਗਾ ਇਹ ਵੀ।
ਲੱਗ ਵੀ ਪਤਾ।
ਪਤਾ ਲੱਗਿਆ ਹੀ ਹੋਇਆ। ਇੱਕ ਲਾਈਨ 'ਚ 33 ਦਾਣੇ ਆ ਮੱਲਾ, ਆ ਲੈ।
ਤੁਹਾਡਾ ਤਾਂ ਕੁਆਂਟਲ ਊਂ ਵੀ ਵੱਧ ਨਿਕਲਦਾ ਹੋਊਗਾ ਜਿੰਨੇ ਜਾਣੇ ਤੁਸੀਂ ਮਗਰ ਤੁਰ ਪੈਂਦੇ ਆ। ਮੈਂ ਤੁਹਾਡਾ ਝਾੜ ਤਾਂ ਊਂ ਵੀ ਕੁਆਂਟਲ ਵੱਧ ਹੀ ਰਹਿੰਦਾ ਹੋਊ ਜਿੰਨੇ ਜਾਣੇ ਮਗਰ ਤੁਰੇ ਫਿਰਦੇ ਆ। ਉਹ ਜਿੱਦੇ ਆਪਾਂ ਉਹਦੇ ਉਧਰ ਵੱਢੀ ਆ, ਕਿੰਨੀਆਂ ਛੱਲੀਆਂ ਨਿਕਲੀਆਂ ਸੀਗੀਆਂ ਮਗਰੋਂ, ਕਿੰਨੀਆਂ ਬੋਰੀਆਂ ਲਿਆਇਆ?
ਦੋ ਢਾਈਆਂ ਕਰਾਂ ਜੋ ਦੋ ਬੋਰੀਆਂ ਬੁੜੀਆਂ ਨੂੰ ਦਿੱਤੀਆਂ, ਦੋ ਬੋਰੀਆਂ ਆਪ ਲੈ ਕੇ ਆਂਦੀਆਂ।
ਤੁਹਾਨੂੰ ਝੱਲੀਆਂ ਨੂੰ ਟਿਕਾ ਨਹੀਂ ਓਏ, ਤੁਹਾਨੂੰ ਝੱਲੀਆਂ ਨੂੰ ਟਿਕਾ ਨਹੀਂਗਾ ਹੈ? ਕੀ ਖਾ ਲੈਂਦੇ ਆ ਤੁਸੀਂ ਤੜਕੇ ਯਾਰ? ਹੈਂ, ਬਿਨਾਂ ਖਾਧੇ ਤੋਂ ਤਾਂ ਨਹੀਂ ਆਏ ਇੰਨਾ ਕੁ ਆਉਂਦਾ। ਉਹ ਦੇਖ ਲਾ ਮੱਕੀ 'ਚੋਂ ਸੇਕ ਮਾਰਦਾ ਚਾਚਾ, ਦੇਖ ਲਾ ਮੱਕੀ ਦੇ ਨਾਲ ਨਾਲ ਤੁਰਿਆ ਆਉਂਦਾ।
ਉਹਨਾਂ ਦਾ ਤਾਂ ਕਹੀਂ ਆਇਆ।
ਇਹ ਤਾਂ ਇੱਕ ਬੰਦੇ ਦੀ ਘਾਟ ਆ। ਕਿਹਦੀ ਘਾਟ ਆ?
ਕਾਲੇ ਚਾਚੇ ਦੀ।
ਹਾਂ, ਆਪਾਂ ਆ ਗਏ ਸੀਗੇ ਜੀ ਵੱਢ ਕੇ, ਤੇ ਬਾਸਕਟ ਦੇ ਉੱਪਰ ਜਿਹੜੀ ਤੰਗਲੀ ਹੁੰਦੀ ਹੈ ਸਾਰੀ ਦੀ ਸਾਰੀ ਟੁੱਟੀ ਆ। ਇਹ ਨੁਕਸਾਨ ਆ ਮੱਕੀ ਦੇ। ਜਿਹੜੀ ਬਾਸਕਟ ਆ ਇਹ ਵੀ ਟੁੱਟੀ ਹੋਈ ਹੈ, ਇੱਕ ਥਾਂ ਨਹੀਂ ਸਾਰੇ ਥਾਵਾਂ 'ਤੇ ਟੁੱਟੀ ਹੋਈ ਹੈ। ਕਰੋ ਚੈੱਕ। ਜੇ ਕਹੀਏ ਮੱਕੀ ਦਾ ਰੇਟ ਆ ਬਾਈ, ਨੁਕਸਾਨ ਵੀ ਬਹੁਤ ਹੈ ਇਹਦੇ। ਪਹਿਲੇ ਸੀਜ਼ਨ ਵਾਲੀ ਬਾਸਕਟ ਆ, ਕਰੋ ਚੈੱਕ। ਐਂ ਹੋ ਜਾਂਦੀ ਹੈ ਵਿੱਚੋਂ ਮਸ਼ੀਨ, ਵੇਖੋ ਸਾਰੀ ਆ ਜੰਮਿਆ ਪਿਆ ਵਿੱਚ ਸਾਰਾ। ਵੇਖੋ ਮਸ਼ੀਨ ਦੀ ਐਸੀ ਤੈਸੀ ਹੋ ਜਾਂਦੀ ਸਾਰੀ ਦੀ, ਐਂ ਜੰਮ ਜਾਂਦਾ। ਦੇਖੋ ਕਿੱਦਾਂ ਦਾ ਹੋਇਆ ਪਿਆ ਵਿੱਚੋਂ ਇਹ, ਕਰੋ ਚੈੱਕ। ਦੇਖੋ ਉੱਤੇ ਹਰੀ ਹੋ ਜਾਂਦੀ ਮੱਕੀ ਜਦੋਂ ਗਿੱਲਾ ਚੱਲ ਪੈਂਦਾ। ਦੇਖੋ ਹਰੀ ਹੋਈ ਹੋਈ ਹੈ, ਐਂ ਹਰੀ ਹੋ ਜਾਂਦੀ ਹੈ। ਤੇ ਹੁਣ ਜਿੱਥੇ ਜਿੱਥੋਂ ਇਹ ਹੋਈ ਹੋਈ ਹੈ ਤੇ ਫਿਰ ਉਹ ਹੁਣ ਇਹ ਬਾਹਲਾ ਨਹੀਂ ਤਾਂ 7-8 ਹਜ਼ਾਰ ਦਾ ਸਮਾਨ ਆ। 8-9 ਹਜ਼ਾਰ ਦੀ ਬਾਸਕਟ ਹੋਊਗੀ, ਤੇ ਜੇ ਤੰਗਲੀ ਬਣਾਉਣੀ ਹੋਵੇ 2000, 2500, 3000 ਦੀ ਉਹ ਬਣੂਗੀ। ਅੱਜ ਦਾ ਵਲੋਗ ਕਰਦੇ ਹਾਂ ਆਪਾਂ ਇੱਥੇ ਹੀ ਖਤਮ। ਕੰਪਨੀ ਵਾਲੇ ਆਉਂਦੇ ਆ ਲੈ ਕੇ ਸਮਾਨ, ਤੇ ਪਾ ਕੇ ਸਵੇਰੇ ਚਲਾਵਾਂਗੇ ਤੇ ਫਿਰ ਵਿਖਾਵਾਂਗੇ ਵੀ ਕੀ ਸਿਸਟਮ ਆ।